ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੇਰੀ ਵਿਧਾਨ ਸਭਾ ਦਾ ਬੜਾ ਨਾਮਵਰ ਪਿੰਡ ਮਾਜਰਾ, ਬਲਾਕ ਨੋਟ ਜੈਮਲ ਸਿੰਘ, ਇੱਥੇ ਅੱਜ ਗਲੀਆਂ ਨਾਲੀਆਂ ਦੇ ਕੰਮ ਦਾ ਉਦਘਾਟਨ ਕੀਤਾ। ਸੋ ਲਗਭਗ ਗਲੀ ਤੁਸੀਂ ਦੇਖ ਰਹੇ ਹੋ, ਪਿਛਲੇ 18-20 ਸਾਲ ਤੋਂ ਜਿਹੜੀ ਬਣਨ ਵਾਲੀ ਸੀਗੀ, ਨਹੀਂ ਬਣੀ ਔਰ ਬਾਰ-ਬਾਰ ਲੋਕਾਂ ਦੀ ਡਿਮਾਂਡ ਤੋਂ ਬਾਅਦ ਜਿਹੜਾ ਉਹ ਇੱਥੇ ਪੈਸੇ ਵੀ ਮੈਂ ਭੇਜੇ। ਸੋ ਮੈਨੂੰ ਖੁਸ਼ੀ ਹੈ ਕਿ ਇਹ ਲਗਭਗ 20 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਗਲੀਆਂ ਦੇ ਨਿਰਮਾਣ ਕਾਰਜ ਸਿਰੇ ਚੜ੍ਹਨੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਪਿੰਡਾਂ ਨੂੰ ਉਹ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਵੱਖੋ ਵੱਖਰੇ ਜਿਹੜੇ ਵਿਕਾਸ ਕਾਰਜ ਨੇ ਪਿੰਡਾਂ ਦੇ ਅੰਦਰ, ਉਹਦੇ ਉੱਤੇ ਕਰੋੜਾਂ ਰੁਪਏ ਖਰਚ ਕਰ ਰਹੀ ਹੈ। ਸੋ ਅੱਜ ਇੱਥੇ ਆਇਆ ਔਰ ਮੇਰੇ ਵੱਲੋਂ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਮੁਬਾਰਕਾਂ। ਤੇ ਨੋਟ ਹਲਕਾ ਭੋਆ ਦੇ ਅੰਦਰ ਜਿੱਥੇ ਮਾਜਰੇ ਪਿੰਡ ਦੇ ਅੰਦਰ ਗਲੀਆਂ ਨਾਲੀਆਂ ਦਾ ਕੰਮ ਲੱਗਿਆ, ਉਹਦੇ ਨਾਲ ਦੀ ਨਾਲ ਇਸ ਪਿੰਡ ਨੂੰ ਜਿਹੜੀ ਸੜਕ ਵੀ ਹੈ, ਲਗਭਗ ਇਹ ਵੀ ਮੇਰੇ ਖਿਆਲ ਕੋਈ 15 ਸਾਲ ਪਹਿਲੇ ਬਣੀ ਸੀਗੀ। ਸੋ ਇਸ ਸੜਕ ਦੀ ਵੀ ਜਿਹੜੀ ਉਹ ਕੰਮ ਬਹੁਤ ਜਲਦੀ ਸ਼ੁਰੂ ਹੋਏਗਾ। ਮਾਨ ਸਾਹਿਬ ਨੇ ਅਪਰੂਵਲ ਦੇ ਦਿੱਤੀ ਹੈ ਔਰ ਮਤਲਬ ਭੋਏ ਦੇ ਅੰਦਰ ਹੁਣ ਤੁਹਾਨੂੰ ਇੱਕ ਨਵੀਂ ਕਿਸਮ ਦਾ ਮਤਲਬ ਜਿਉਂਦਾ ਜਾਗਦਾ ਹਲਕਾ, ਜਿਹੜਾ ਸੜਕਾਂ ਦੇ ਪੱਖ ਤੋਂ ਵੀ ਬਿਹਤਰ ਦਿਸੇਗਾ ਤੇ ਪਿੰਡਾਂ ਦੇ ਅੰਦਰ ਜਿਹੜੇ ਵਿਕਾਸ ਕਾਰਜ ਨੇ ਉਹ ਵੀ ਕਰੋੜਾਂ ਰੁਪਏ ਦਿੱਤੇ ਗਏ ਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਿੰਡਾਂ 'ਚ ਨਾ ਰਹੇ। ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੇਰੀ ਵਿਧਾਨ ਸਭਾ ਦਾ ਬੜਾ ਨਾਮਵਰ ਪਿੰਡ ਮਾਜਰਾ, ਬਲਾਕ ਨੋਟ ਜੈਮਲ ਸਿੰਘ, ਇੱਥੇ ਅੱਜ ਗਲੀਆਂ ਨਾਲੀਆਂ ਦੇ ਕੰਮ ਦਾ ਉਦਘਾਟਨ ਕੀਤਾ। ਸੋ ਲਗਭਗ ਗਲੀ ਤੁਸੀਂ ਦੇਖ ਰਹੇ ਹੋ, ਪਿਛਲੇ 18-20 ਸਾਲ ਤੋਂ ਜਿਹੜੀ ਬਣਨ ਵਾਲੀ ਸੀਗੀ, ਨਹੀਂ ਬਣੀ ਔਰ ਬਾਰ-ਬਾਰ ਲੋਕਾਂ ਦੀ ਡਿਮਾਂਡ ਤੋਂ ਬਾਅਦ ਜਿਹੜਾ ਉਹ ਇੱਥੇ ਪੈਸੇ ਵੀ ਮੈਂ ਭੇਜੇ। ਸੋ ਮੈਨੂੰ ਖੁਸ਼ੀ ਹੈ ਕਿ ਇਹ ਲਗਭਗ 20 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਗਲੀਆਂ ਦੇ ਨਿਰਮਾਣ ਕਾਰਜ ਸਿਰੇ ਚੜ੍ਹਨੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਪਿੰਡਾਂ ਨੂੰ ਉਹ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਵੱਖੋ ਵੱਖਰੇ ਜਿਹੜੇ ਵਿਕਾਸ ਕਾਰਜ ਨੇ ਪਿੰਡਾਂ ਦੇ ਅੰਦਰ, ਉਹਦੇ ਉੱਤੇ ਕਰੋੜਾਂ ਰੁਪਏ ਖਰਚ ਕਰ ਰਹੀ ਹੈ। ਸੋ ਅੱਜ ਇੱਥੇ ਆਇਆ ਔਰ ਮੇਰੇ ਵੱਲੋਂ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਮੁਬਾਰਕਾਂ। ਤੇ ਨੋਟ ਹਲਕਾ ਭੋਆ ਦੇ ਅੰਦਰ ਜਿੱਥੇ ਮਾਜਰੇ ਪਿੰਡ ਦੇ ਅੰਦਰ ਗਲੀਆਂ ਨਾਲੀਆਂ ਦਾ ਕੰਮ ਲੱਗਿਆ, ਉਹਦੇ ਨਾਲ ਦੀ ਨਾਲ ਇਸ ਪਿੰਡ ਨੂੰ ਜਿਹੜੀ ਸੜਕ ਵੀ ਹੈ, ਲਗਭਗ ਇਹ ਵੀ ਮੇਰੇ ਖਿਆਲ ਕੋਈ 15 ਸਾਲ ਪਹਿਲੇ ਬਣੀ ਸੀਗੀ। ਸੋ ਇਸ ਸੜਕ ਦੀ ਵੀ ਜਿਹੜੀ ਉਹ ਕੰਮ ਬਹੁਤ ਜਲਦੀ ਸ਼ੁਰੂ ਹੋਏਗਾ। ਮਾਨ ਸਾਹਿਬ ਨੇ ਅਪਰੂਵਲ ਦੇ ਦਿੱਤੀ ਹੈ ਔਰ ਮਤਲਬ ਭੋਏ ਦੇ ਅੰਦਰ ਹੁਣ ਤੁਹਾਨੂੰ ਇੱਕ ਨਵੀਂ ਕਿਸਮ ਦਾ ਮਤਲਬ ਜਿਉਂਦਾ ਜਾਗਦਾ ਹਲਕਾ, ਜਿਹੜਾ ਸੜਕਾਂ ਦੇ ਪੱਖ ਤੋਂ ਵੀ ਬਿਹਤਰ ਦਿਸੇਗਾ ਤੇ ਪਿੰਡਾਂ ਦੇ ਅੰਦਰ ਜਿਹੜੇ ਵਿਕਾਸ ਕਾਰਜ ਨੇ ਉਹ ਵੀ ਕਰੋੜਾਂ ਰੁਪਏ ਦਿੱਤੇ ਗਏ ਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਿੰਡਾਂ 'ਚ ਨਾ ਰਹੇ।